ਨਾਲ ਮੇਰੇ ਮਾਤਾ ਪਿਤਾ ਦੀ ਮਰਜ਼ੀ ਦੇ ਨਾਲ ਹੋਇਆ ਸੀ ਸਰ। ਮੇਰੇ ਮਾਤਾ ਪਿਤਾ ਦੋਨੋਂ ਹੈਂਡੀਕੈਪ ਨੇ ਸਰ। ਉਹਨਾਂ ਨੇ ਮੈਨੂੰ ਪੜ੍ਹਾ ਲਿਖਾ ਕੇ ਮੇਰਾ ਵਿਆਹ ਤੱਕ ਦਾ ਖਰਚਾ ਸਾਰਾ ਕੀਤਾ ਸਰ ਉਹਨਾਂ ਨੇ। ਉਸ ਤੋਂ ਬਾਅਦ ਵਿਆਹ ਤੋਂ ਦੋ ਮਹੀਨਿਆਂ ਬਾਅਦ ਹੀ ਮੈਨੂੰ ਜਿਹੜਾ ਆ ਘਰੇ ਦਾਜ ਤੋਂ ਤੰਗ ਕਰਨਾ ਸ਼ੁਰੂ ਕਰ ਦਿੱਤਾ। ਮੇਰੇ ਮਾਪਿਓ ਜਿਹੜੇ ਆ ਉਹ ਦਾਜ ਦੇਣ ਦੇ ਕਾਬਿਲ ਨਹੀਂ ਹੈਗੇ, ਉਹ ਵਿਆਹ ਦਾ ਖਰਚਾ ਅੱਜ ਤੱਕ ਉਤਾਰ ਰਹੇ ਆ ਸਰ। ਉਹਨਾਂ ਨੇ ਮੈਨੂੰ ਦਾਜ ਦੇ ਨਾਲ ਲਿਆਉਣ ਦੇ ਬਦਲੇ ਕਾਫੀ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਜੇਠ ਨੇ ਕਿਹਾ ਕਿ ਜੇ ਤੂੰ ਦਾਜ ਨਹੀਂ ਲਿਆਉਣਾ ਤੇ ਫਿਰ ਮੇਰੇ ਨਾਲ ਨਜਾਇਜ਼ ਸੰਬੰਧ ਬਣਾ। ਜੇ ਮੈਂ ਇਹਨਾਂ ਚੀਜ਼ਾਂ ਦਾ ਵਿਰੋਧ ਕਰਕੇ ਆਪਣੇ ਪਤੀ ਦਵਿੰਦਰ ਸਿੰਘ ਨੂੰ ਦੱਸਿਆ ਤੇ ਸਰ ਉਹਨਾਂ ਨੇ ਵੀ ਅੱਗੋਂ ਕਿਹਾ ਕਿ ਤੈਨੂੰ ਸਾਡੇ ਘਰ ਦੇ ਵਿੱਚ ਰਹਿਣ ਵਾਸਤੇ ਇਹ ਸਾਰਾ ਕੁਝ ਕਰਨਾ ਹੀ ਪੈਣਾ, ਘਰ ਦੀਆਂ ਗੱਲਾਂ ਘਰ ਦੇ ਵਿੱਚ ਹੀ ਰਹਿ ਜਾਣਗੀਆਂ। ਸਰ, ਮੈਂ ਇੱਕ ਇੱਜ਼ਤਦਾਰ ਪਰਿਵਾਰ ਦੇ ਵਿੱਚੋਂ ਹੈਗੀ ਆ ਤੇ ਮੈਨੂੰ ਇਹ ਸਾਰੀਆਂ ਗੱਲਾਂ ਚੰਗੀਆਂ ਨਹੀਂ ਲੱਗੀਆਂ। ਦਵਿੰਦਰ ਦੇ ਜਿਹੜੇ ਯਾਰ ਦੋਸਤ ਵੀ ਹੈਗੇ ਆ, ਸ਼ਾਨਾ, ਜਸਪ੍ਰੀਤ, ਪ੍ਰਿੰਸ, ਇਹ ਸਾਰੇ ਘਰ ਦੇ ਵਿੱਚ ਜਦੋਂ ਵੀ ਆਉਂਦੇ ਮੇਰੇ ਵੱਲ ਮਾੜੀ ਨਿਗਾਹ ਨਾਲ ਦੇਖਦੇ ਸਰ। ਸਰ, ਮੈਂ ਇਹਨਾਂ ਚੀਜ਼ਾਂ ਦਾ ਕਈ ਵਾਰੀ ਉਹਨੂੰ ਕਿਹਾ ਕਿ ਇਹਨਾਂ ਨੂੰ ਘਰ ਦੇ ਵਿੱਚ ਨਾ ਬੁਲਾਓ, ਇਹ ਬਹੁਤ ਗੰਦੀ ਨਿਗਾਹ ਦੇ ਨਾਲ ਦੇਖਦੇ ਆ। ਉਹਨੇ ਅੱਗੋਂ ਕਦੀ ਵੀ ਕੋਈ ਇਹਨਾਂ ਦਾ ਵਿਰੋਧ ਨਹੀਂ ਕੀਤਾ, ਬਲਕਿ ਇਹਨਾਂ ਨੂੰ ਰੋਜ਼ ਦੇ ਰੋਜ਼ ਸਾਡੇ ਘਰੇ ਲੈ ਕੇ ਆਉਣਾ ਸ਼ੁਰੂ ਕਰ ਦਿੱਤਾ ਉਹਨੇ ਸਰ। ਇਸ ਤੋਂ ਬਾਅਦ ਸਰ ਅੱਜ ਉਹਨੇ ਵੀਡੀਓ ਬਣਾ ਕੇ ਨਿਰਮਲ ਭਾਜੀ, ਜਿਹੜੇ ਮੇਰੇ ਮਾਪਿਓ ਨਹੀਂ ਜਾ ਸਕਦੇ ਹੈਗੇ ਥਾਣਿਆਂ ਦੇ ਵਿੱਚ ਸਰ, ਉਹਨਾਂ ਦੇ ਕਰ- ਕਰਕੇ ਮੈਂ ਜਿਹੜਾ ਵਾ ਆਪਣੇ ਮਹੱਲੇ ਦੇ ਮੋਹਤਬਰ ਬੰਦੇ ਜਿਹੜੇ ਕੌਂਸਲਰ ਨੇ ਸਰ ਸਾਡੇ ਭਾਜੀ ਨਿਰਮਲ ਸਿੰਘ ਨਿੰਮਾ ਜੀ, ਉਹਨਾਂ ਨੂੰ ਲੈ ਕੇ ਗਈ ਆ ਤੇ ਉਹਨਾਂ ਤੇ ਉਲਟਾ ਐਕਸ਼ਨ ਕਰ ਦਿੱਤਾ ਗਿਆ ਆ ਕਿ ਇਹ ਜਿਹੜੇ ਆ ਮੇਰਾ ਘਰ ਤੋੜਨ ਦੇ ਵਿੱਚ ਕ- ਰੱਖ ਰਹੇ ਆ ਸਰ। ਉਹਨਾਂ ਦੇ ਘਰ ਪਰਿਵਾਰ ਦੇ ਵਿੱਚੋਂ ਸਾਰੇ ਜਿਹੜੇ ਆ ਮੈਨੂੰ ਰੋਜ਼ ਤਾਨੇ ਮਿਹਣੇ ਦਿੰਦੇ ਰਹਿੰਦੇ ਆ, ਇੰਨੀਆਂ ਗੰਦੀਆਂ ਹਰਕਤਾਂ ਕਰਨ ਦੇ ਬਾਰੇ ਜਿਹੜਾ ਉਹ ਬੋਲਦੇ ਰਹਿੰਦੇ। ਇੱਥੋਂ ਤੱਕ ਸਰ ਮੈਨੂੰ ਇਹ ਗੱਲ ਦੱਸਦਿਆਂ ਵੀ ਸ਼ਰਮ ਆ ਰਹੀ ਹੈ ਕਿ ਜਿਹੜੇ ਮੇਰੇ ਅੰਡਰ ਗਾਰਮੈਂਟਸ ਹੈਗੇ ਆ, ਉਹ ਵੀ ਮੈਂ ਆਪਣੇ ਪੇਕਿਆਂ ਤੋਂ ਆ ਕੇ ਮੰਗਦੀ ਪਈ ਆ ਸਰ। ਮੈਨੂੰ ਇੱਕ ਚਵਾਨੀ ਤੱਕ ਦਾ ਖਰਚਾ ਨਹੀਂ ਦਿੱਤਾ ਜਾ ਰਿਹਾ ਉੱਥੋਂ। ਜਦੋਂ ਵੀ ਮੈਂ ਇਹਨਾਂ ਨੂੰ ਕਹਿੰਦੀ ਆ ਕਿ ਮੈਨੂੰ ਕੋਈ ਕੰਮ ਕਾਰ ਕਰ ਲਓ, ਅੱਗੋਂ ਕਲੇਸ਼ ਕਰਨਾ, ਮੈਨੂੰ ਮਾਰਨਾ ਕੁੱਟਣਾ। ਸਰ, ਮੈਨੂੰ ਮੈਂ ਕੀ ਕਰਾਂ ਉੱਥੇ ਮੈਨੂੰ ਰਹਿ ਕੇ? ਮੈਨੂੰ ਇਹ ਦੱਸੋ ਕਿ ਮੈਂ ਮੇਰਾ ਉੱਥੇ ਕੀ ਹੈਗਾ ਆ, ਜਦ ਮੈਂ ਆਪਣਾ ਸਾਰਾ ਖਰਚਾ ਪਾਣੀ ਆਪਣੇ ਪੇਕਿਆਂ ਤੋਂ ਲੈਣਾ ਵਾ, ਸਾਰਾ ਕੁਝ ਇਹਨਾਂ ਤੋਂ ਇੱਥੋਂ ਆਣ ਕੇ ਲੈਣਾ ਵਾ ਸਰ, ਤੇ ਮੇਰਾ ਉੱਥੇ ਰਹਿਣ ਦਾ ਕੀ ਹੈਗਾ ਆ ਸਰ? ਮੈਨੂੰ ਉਲਟਾ ਰੋਜ਼ ਦਾਜ ਦਾਜ ਕਰਦੇ ਰਹਿਣਾ। ਇੱਥੋਂ ਤੱਕ ਕਿ ਮੇਰੇ ਘਰ ਦੇ ਅੱਗੋਂ ਆ ਕੇ ਅਲਮਾਰੀ ਲੈ ਕੇ ਗਏ, ਮੇਰੀ ਸਿਲਾਈ ਮਸ਼ੀਨ ਇੱਥੇ ਪਈ ਸੀ ਉਹ ਵੀ ਲੈ ਕੇ ਗਏ, ਮੈਨੂੰ ਰਜਾਈ, ਸਾਰੇ ਸਟੀਲ ਦੇ ਭਾਂਡੇ ਜੋ ਜੋ ਉਹਨਾਂ ਨੇ ਮੰਗਦੇ ਰਹੇ ਮੈਨੂੰ ਸਰ, ਸਾਰਾ ਕੁਝ ਮੈਂ ਇੱਥੋਂ ਲੈ ਕੇ ਜਾਂਦੀ ਰਹੀ ਆ। ਮੇਰੇ ਪੇਕੇ ਮਾਂ ਪਿਓ ਨੇ ਮਤਲਬ ਔਖੇ ਹੋ ਕੇ ਸਾਰਾ ਕੁਝ ਮੈਨੂੰ ਦਿੱਤਾ ਆ ਸਰ। ਉਹਨਾਂ ਨੇ ਤਾਂ ਵੀ ਜਿਹੜਾ ਵਾ ਮੈਨੂੰ ਉੱਥੇ ਜੀਣ ਨਹੀਂ ਦਿੰਦੇ, ਰੋਜ਼ ਮਾਰਦੇ ਕੁੱਟਦੇ ਆ। ਸੱਸ ਸਹੁਰੇ ਨਿੱਤ ਤਾਨੇ ਦਿੰਦੇ, ਜੇਠ ਕਹਿੰਦਾ ਕਿ ਮੇਰੇ ਨਾਲ ਹੋਰ ਰਿਲੇਸ਼ਨ ਬਣਾ। ਉਹਨਾਂ ਨੇ ਮੇਰੀਆਂ ਗੰਦੀਆਂ ਵੀਡੀਓ ਤੱਕ ਬਣਾ ਕੇ ਰੱਖੀਆਂ ਹੋਈਆਂ, ਜਿਨ੍ਹਾਂ ਤੋਂ ਮੈਨੂੰ ਟੌਰਚਰ ਕੀਤਾ ਜਾਂਦੇ ਅੱਜ ਦੇ ਦਿਨ ਤੱਕ ਕਿ ਆਹ ਉਹ ਜਿਹੜੀਆਂ ਅਸੀਂ ਸਾਰੇ ਵਾਇਰਲ ਕਰ ਦੇਣੀਆਂ ਹੈਗੀਆਂ ਆ, ਤੂੰ ਜਿਹੜੀਆਂ ਵੀਡੀਓ ਅਸੀਂ ਤੇ ਰੱਖੀਆਂ ਵਾ।
ਤੂੰ ਤਲਾਕ ਦੇ ਦੇ ਮੈਨੂੰ, ਸਾਰੇ ਏਰੀਆ ਦੇ ਵਿੱਚ ਤੇਰੀਆਂ ਵਾਇਰਲ ਹੋਣਗੀਆਂ। ਜੇ ਮੈਂ ਆਪਣੇ ਘਰ ਦੇ ਵਿੱਚ ਰਹਿੰਦੀ ਆ, ਰਾਤ ਨੂੰ ਸਰ ਇੱਥੋਂ ਤੱਕ ਸੌਣ ਦੀਆਂ ਸਾਰੀਆਂ ਵੀਡੀਓ, ਨਿਊਡ ਫੋਟੋ ਉਹਨਾਂ ਨੇ ਸਰ ਖਿੱਚੀਆਂ ਹੋਈਆਂ ਮੇਰੀਆਂ। ਉਹ ਤੋਂ ਮੈਨੂੰ ਇੰਨਾ ਜ਼ਿਆਦਾ ਬਲੈਕਮੇਲ ਕੀਤਾ ਜਾ ਰਿਹਾ ਆ ਕਿ ਤੂੰ ਸਾਡੇ ਨਾਲ ਰਹਿ, ਮੇਰੇ ਭਰਾ ਨਾਲ ਇਹ ਸਾਰਾ ਕੁਝ ਕਰ, ਨਹੀਂ ਤੇ ਮੈਂ ਸਾਰੀਆਂ ਤੇਰੀਆਂ ਵਾਇਰਲ ਕਰ ਦੂੰਗਾ ਵੀਡੀਓ। ਸਰ, ਮੈਂ ਉੱਥੇ ਕਿਸ ਤਰ੍ਹਾਂ ਸੇਫ ਹਾਂ? ਮੈਨੂੰ ਉੱਥੋਂ ਦਾ ਇਨਸਾਫ ਦਿਵਾਇਆ ਜਾਵੇ। ਸਰ, ਜਿਹੜੇ ਨਿਰਮਲ ਸਿੰਘ ਭਾਜੀ ਨਿੰਮਾ ਜੀ ਆ ਸਰ, ਸਾਡੇ ਮੁਹੱਲੇ ਦੇ ਮੋਹਤਬਰ ਹੈਗੇ ਆ, ਮੈਂ ਉਹਨਾਂ ਨੂੰ ਨਾਲ ਲੈ ਕੇ ਇੱਥੋਂ ਜਾ ਰਹੀ ਹਾਂ ਕਿਉਂਕਿ ਮੇਰੇ ਮਾਪਿਓ ਦੋਵੇਂ ਹੈਂਡੀਕੈਪ ਹੈਗੇ ਆ। ਮੈਂ ਉਹਨਾਂ ਦੇ ਖਾਤਰ ਮੈਨੂੰ ਕੋਈ ਇਨਸਾਫ ਦਿਵਾਇਆ ਜਾਵੇ। ਉਹਨਾਂ ਕੋਲ ਰੋਜ਼ ਰੋਜ਼ ਨਹੀਂ ਜਾਇਆ ਜਾਂਦਾ। ਜੇ ਮੈਂ ਇਸ ਕਰਕੇ ਉਹਨਾਂ ਨੂੰ ਨਾਲ ਲੈ ਕੇ ਜਾ ਰਹੀ ਹਾਂ ਸਰ, ਤਾਂ ਵੀ ਉਹਨਾਂ ਤੇ ਗਲਤ ਬਲੇਮ ਲਗਾਇਆ ਜਾ ਰਿਹਾ ਆ। ਇੱਕ ਅਮਰਪ੍ਰੀਤ ਮੇਰਾ ਬ੍ਰਦਰ ਬਣਿਆ ਆ, ਉਹਦੇ ਤੇ ਵੀ ਉਹਨਾਂ ਨੇ ਨਜਾਇਜ਼ ਇਲਜ਼ਾਮ ਲਗਾਏ ਆ ਕਿ ਇਹ ਸਾਡਾ ਘਰ ਤੋੜਨ ਦੇ ਵਿੱਚ, ਜਦ ਕਿ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਸਾਰੇ ਜਾਣ ਉਹਨਾਂ ਦੇ ਘਰ ਦੇ ਵਿੱਚ ਜਿੰਨੇ ਮੈਂਬਰ ਹੈਗੇ ਸਰ, ਸਾਰੇ ਦੇ ਸਾਰੇ ਜਿਹੜੇ ਆ ਉਹ ਮੈਨੂੰ ਇਸ ਤਰ੍ਹਾਂ ਤੰਗ ਪਰੇਸ਼ਾਨ ਕਰਦੇ। ਸਰ, ਮੈਂ ਕਿਸ ਤਰ੍ਹਾਂ ਰਹਿ ਸਕਦੀ ਹਾਂ ਉੱਥੇ? ਸਰ, ਮੈਂ ਤੁਹਾਨੂੰ ਇਹ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਮੈਡਮ ManishaGulati ਜੀ ਨੂੰ ਤੇ ਸਰ ਪੰਜਾਬ ਪੁਲਿਸ ਜਿਹੜੇ ਕਮਿਸ਼ਨਰ ਨੇ ਸਰ, ਉਹਨਾਂ ਨੂੰ ਮੈਂ ਬੇਨਤੀ ਕਰਦੀ ਹਾਂ ਸਰ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਤੇ ਮੈਨੂੰ ਸਰ ਮੇਰਾ ਇਨਸਾਫ ਦਿਵਾਇਆ ਜਾਵੇ। ਸਰ, ਮੈਂ ਪੜ੍ਹੀ ਲਿਖੀ ਹੋਣ ਦੇ ਨਾਤੇ ਉਹਨਾਂ ਨੇ ਮੇਰੇ ਨਾਲ ਝੂਠ ਬੋਲ ਕੇ ਸਾਰਾ ਰਿਸ਼ਤਾ ਕੀਤਾ ਆ ਕਿ ਮੁੰਡਾ ਸਾਡਾ ਗ੍ਰੈਜੂਏਟ ਆ, ਪਲੱਸ ਟੂ ਵੀ ਉਹਦੇ ਕੋਲ ਕੋਈ ਵੀ ਅੱਜ ਦੇ ਟਾਈਮ ਦੇ ਵਿੱਚ ਨਾ ਪਲੱਸ ਟੂ ਦਾ ਸਰਟੀਫਿਕੇਟ ਹੈਗਾ, ਨਾ ਸਰ ਕੋਈ ਵੀ ਉਹਦੇ ਕੋਲ ਸਰਟੀਫਿਕੇਟ ਤੱਕ ਨਹੀਂ ਹੈਗਾ। ਸਰ, ਇੰਨਾ ਮੇਰੇ ਨਾਲ ਝੂਠ ਬੋਲਿਆ ਗਿਆ ਸਰ। ਮੇਰੇ ਮਾਂ ਪਿਓ ਨੇ ਕੋਈ ਫੋਨ ਛੱਡ ਕਰਨ ਦਾ ਉਹਨਾਂ ਨੇ ਟਾਈਮ ਨਹੀਂ ਦਿੱਤਾ, ਕੁਝ ਨਹੀਂ ਕੀਤਾ। ਉਸੇ ਟਾਈਮ ਕਹਿੰਦੇ ਆ ਕਿ ਤੂੰ ਅੱਜ ਹੀ ਸਾਡੇ ਨਾਲ ਇਹਦਾ ਅੱਜ ਹੀ ਵਿਆਹ ਕਰੋ। ਸਰ, ਉਹਨਾਂ ਨੇ ਵਿਚੋਲਾ ਵੀ ਜਿਹੜਾ ਪਾਇਆ ਵਾ ਸਰ, ਉਹਨਾਂ ਨੇ ਨੋਟਾਂ ਦੇ ਨਾਲ ਖਰੀਦਿਆ ਗਿਆ ਉਹਨਾਂ ਕੋਲੋਂ। ਉਹਨਾਂ ਨੇ ਬਾਰਾਂ ਹਜ਼ਾਰ ਰੁਪਈਆ ਵਿਚੋਲੇ ਨੇ ਵੀ ਰਿਸ਼ਤਾ ਕਰਨ ਦਾ ਪੈਸੇ ਲਏ, ਜੋ ਕਿ ਉਹਨਾਂ ਦਾ ਵਿਕਿਆ ਹੋਇਆ ਸੀ ਸਰ। ਸਰ, ਮੇਰਾ ਵਿਆਹ ਪਿਛਲੇ ਸਾਲ ਚੌਦਾਂ ਜੂਨ ਨੂੰ ਦਵਿੰਦਰ ਸਿੰਘ ਦੇ ਨਾਲ ਮੇਰੇ ਮਾਤਾ ਪਿਤਾ ਦੀ ਮਰਜ਼ੀ ਦੇ ਨਾਲ ਹੋਇਆ ਸੀ ਸਰ। ਮੇਰੇ ਮਾਤਾ ਪਿਤਾ ਦੋਨੋਂ ਹੈਂਡੀਕੈਪ ਨੇ ਸਰ। ਉਹਨਾਂ ਨੇ ਮੈਨੂੰ ਪੜ੍ਹਾ ਲਿਖਾ ਕੇ ਮੇਰਾ ਵਿਆਹ ਤੱਕ ਦਾ ਖਰਚਾ ਸਾਰਾ ਕੀਤਾ ਸਰ ਉਹਨਾਂ ਨੇ। ਉਸ ਤੋਂ ਬਾਅਦ ਵਿਆਹ ਤੋਂ ਦੋ ਮਹੀਨਿਆਂ ਬਾਅਦ ਹੀ ਮੈਨੂੰ ਜਿਹੜਾ ਆ ਘਰੇ ਦਾਜ ਤੋਂ ਤੰਗ ਕਰਨਾ ਸ਼ੁਰੂ ਕਰ ਦਿੱਤਾ। ਮੇਰੇ ਮਾਪਿਓ ਜਿਹੜੇ ਆ ਉਹ ਦਾਜ ਦੇਣ ਦੇ ਕਾਬਿਲ ਨਹੀਂ ਹੈਗੇ, ਉਹ ਵਿਆਹ ਦਾ ਖਰਚਾ ਅੱਜ ਤੱਕ ਉਤਾਰ ਰਹੇ ਆ। ਸਰ, ਉਹਨਾਂ ਨੇ ਮੈਨੂੰ ਦਾਜ ਦੇ ਨਾਲ ਲਿਆਉਣ ਦੇ ਬਦਲੇ ਕਾਫੀ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਜੇਠ ਨੇ ਕਿਹਾ ਕਿ ਜੇ ਤੂੰ ਦਾਜ ਨਹੀਂ ਲਿਆਉਣਾ ਤੇ ਫਿਰ ਮੇਰੇ ਨਾਲ ਨਜਾਇਜ਼ ਸੰਬੰਧ ਬਣਾ। ਜੇ ਮੈਂ ਇਹਨਾਂ ਚੀਜ਼ਾਂ ਦਾ ਵਿਰੋਧ ਕਰਕੇ ਆਪਣੇ ਪਤੀ ਦਵਿੰਦਰ ਸਿੰਘ ਨੂੰ ਦੱਸਿਆ ਤੇ ਸਰ ਉਹਨਾਂ ਨੇ ਵੀ ਅੱਗੋਂ ਕਿਹਾ ਕਿ ਤੈਨੂੰ ਸਾਡੇ ਘਰ ਦੇ ਵਿੱਚ ਰਹਿਣ ਵਾਸਤੇ ਇਹ ਸਾਰਾ ਕੁਝ ਕਰਨਾ ਹੀ ਪੈਣਾ, ਘਰ ਦੀਆਂ ਗੱਲਾਂ ਘਰ ਦੇ ਵਿੱਚ ਹੀ ਰਹਿ ਜਾਣਗੀਆਂ। ਸਰ, ਮੈਂ ਇੱਕ ਇੱਜ਼ਤਦਾਰ ਪਰਿਵਾਰ ਦੇ ਵਿੱਚੋਂ ਹੈਗੀ ਆ ਤੇ ਮੈਨੂੰ ਇਹ ਸਾਰੀਆਂ ਗੱਲਾਂ ਚੰਗੀਆਂ ਨਹੀਂ ਲੱਗੀਆਂ। ਦਵਿੰਦਰ ਦੇ ਜਿਹੜੇ ਯਾਰ ਦੋਸਤ ਵੀ ਹੈਗੇ ਆ, ਸ਼ਾਨਾ, ਜਸਪ੍ਰੀਤ, ਪ੍ਰਿੰਸ, ਇਹ ਸਾਰੇ ਘਰ ਦੇ ਵਿੱਚ ਜਦੋਂ ਵੀ ਆਉਂਦੇ ਮੇਰੇ ਵੱਲ ਮਾੜੀ ਨਿਗਾਹ ਨਾਲ ਦੇਖਦੇ ਸਰ। ਸਰ, ਮੈਂ ਇਹਨਾਂ ਚੀਜ਼ਾਂ ਦਾ ਕਈ ਵਾਰੀ ਉਹਨੂੰ ਕਿਹਾ ਕਿ ਇਹਨਾਂ ਨੂੰ ਘਰ ਦੇ ਵਿੱਚ ਨਾ ਬੁਲਾਓ, ਇਹ ਬਹੁਤ ਗੰਦੀ ਨਿਗਾਹ ਦੇ ਨਾਲ ਦੇਖਦੇ ਆ। ਉਹਨੇ ਅੱਗੋਂ ਕਦੀ ਵੀ ਕੋਈ ਇਹਨਾਂ ਦਾ ਵਿਰੋਧ ਨਹੀਂ ਕੀਤਾ, ਬਲਕਿ ਇਹਨਾਂ ਨੂੰ ਰੋਜ਼ ਦੇ ਰੋਜ਼ ਸਾਡੇ ਘਰੇ ਲੈ ਕੇ ਆਉਣਾ ਸ਼ੁਰੂ ਕਰ ਦਿੱਤਾ ਉਹਨੇ।
ਸਰ ਇਸ ਤੋਂ ਬਾਅਦ ਸਰ ਅੱਜ ਉਹਨੇ ਵੀਡੀਓ ਬਣਾ ਕੇ ਨਿਰਮਲ ਭਾਜੀ, ਜਿਹੜੇ ਮੇਰੇ ਮਾਪਿਓ ਨਹੀਂ ਜਾ ਸਕਦੇ ਹੈਗੇ ਥਾਣਿਆਂ ਦੇ ਵਿੱਚ ਸਰ, ਉਹਨਾਂ ਦੇ ਕਰ- ਕਰਕੇ ਮੈਂ ਜਿਹੜਾ ਵਾ ਆਪਣੇ ਮਹੱਲੇ ਦੇ ਮੋਹਤਬਰ ਬੰਦੇ ਜਿਹੜੇ ਕੌਂਸਲਰ ਨੇ ਸਰ, ਸਾਡੇ ਭਾਜੀ ਨਿਰਮਲ ਸਿੰਘ ਨਿੰਮਾ ਜੀ, ਉਹਨਾਂ ਨੂੰ ਲੈ ਕੇ ਗਈ ਆ ਤੇ ਉਹਨਾਂ ਤੇ ਉਲਟਾ ਐਕਸ਼ਨ ਕਰ ਦਿੱਤਾ ਗਿਆ ਆ ਕਿ ਇਹ ਜਿਹੜੇ ਆ ਮੇਰਾ ਘਰ ਤੋੜਨ ਦੇ ਵਿੱਚ ਕ- ਰੱਖ ਰਹੇ ਆ। ਸਰ ਉਹਨਾਂ ਦੇ ਘਰ ਪਰਿਵਾਰ ਦੇ ਵਿੱਚੋਂ ਸਾਰੇ ਜਿਹੜੇ ਆ ਮੈਨੂੰ ਰੋਜ਼ ਤਾਨੇ ਮਿਹਣੇ ਦਿੰਦੇ ਰਹਿੰਦੇ ਆ, ਇੰਨੀਆਂ ਗੰਦੀਆਂ ਹਰਕਤਾਂ ਕਰਨ ਦੇ ਬਾਰੇ ਜਿਹੜਾ ਉਹ ਬੋਲਦੇ ਰਹਿੰਦੇ। ਇੱਥੋਂ ਤੱਕ ਸਰ ਮੈਨੂੰ ਇਹ ਗੱਲ ਦੱਸਦਿਆਂ ਵੀ ਸ਼ਰਮ ਆ ਰਹੀ ਹੈ ਕਿ ਜਿਹੜੇ ਮੇਰੇ ਅੰਡਰ ਗਾਰਮੈਂਟਸ ਹੈਗੇ ਆ, ਉਹ ਵੀ ਮੈਂ ਆਪਣੇ ਪੇਕਿਆਂ ਤੋਂ ਆ ਕੇ ਮੰਗਦੀ ਪਈ ਆ। ਸਰ ਮੈਨੂੰ ਇੱਕ ਚਵਾਨੀ ਤੱਕ ਦਾ ਖਰਚਾ ਨਹੀਂ ਦਿੱਤਾ ਜਾ ਰਿਹਾ ਉੱਥੋਂ। ਜਦੋਂ ਵੀ ਮੈਂ ਇਹਨਾਂ ਨੂੰ ਕਹਿੰਦੀ ਆ ਕਿ ਮੈਨੂੰ ਕੋਈ ਕੰਮ ਕਾਰ ਕਰ ਲਓ, ਅੱਗੋਂ ਕਲੇਸ਼ ਕਰਨਾ, ਮੈਨੂੰ ਮਾਰਨਾ ਕੁੱਟਣਾ। ਸਰ ਮੈਨੂੰ ਮੈਂ ਕੀ ਕਰਾਂ ਉੱਥੇ ਮੈਨੂੰ ਰਹਿ ਕੇ? ਮੈਨੂੰ ਇਹ ਦੱਸੋ ਕਿ ਮੈਂ ਮੇਰਾ ਉੱਥੇ ਕੀ ਹੈਗਾ ਆ, ਜਦ ਮੈਂ ਆਪਣਾ ਸਾਰਾ ਖਰਚਾ ਪਾਣੀ ਆਪਣੇ ਪੇਕਿਆਂ ਤੋਂ ਲੈਣਾ ਵਾ, ਸਾਰਾ ਕੁਝ ਇਹਨਾਂ ਤੋਂ ਇੱਥੋਂ ਆਣ ਕੇ ਲੈਣਾ ਵਾ ਸਰ, ਤੇ ਮੇਰਾ ਉੱਥੇ ਰਹਿਣ ਦਾ ਕੀ ਹੈਗਾ ਆ? ਸਰ ਮੈਨੂੰ ਉਲਟਾ ਰੋਜ਼ ਦਾਜ ਦਾਜ ਕਰਦੇ ਰਹਿਣਾ। ਇੱਥੋਂ ਤੱਕ ਕਿ ਮੇਰੇ ਘਰ ਦੇ ਅੱਗੋਂ ਆ ਕੇ ਅਲਮਾਰੀ ਲੈ ਕੇ ਗਏ, ਮੇਰੀ ਸਿਲਾਈ ਮਸ਼ੀਨ ਇੱਥੇ ਪਈ ਸੀ, ਉਹ ਵੀ ਲੈ ਕੇ ਗਏ, ਮੈਨੂੰ ਰਜਾਈ, ਸਾਰੇ ਸਟੀਲ ਦੇ ਭਾਂਡੇ ਜੋ ਜੋ ਉਹਨਾਂ ਨੇ ਮੰਗਦੇ ਰਹੇ ਮੈਨੂੰ ਸਰ, ਸਾਰਾ ਕੁਝ ਮੈਂ ਇੱਥੋਂ ਲੈ ਕੇ ਜਾਂਦੀ ਰਹੀ ਹਾਂ। ਮੇਰੇ ਪੇਕੇ ਮਾਂ ਪਿਓ ਨੇ ਮਤਲਬ ਔਖੇ ਹੋ ਕੇ ਸਾਰਾ ਕੁਝ ਮੈਨੂੰ ਦਿੱਤਾ ਆ ਸਰ, ਉਹਨਾਂ ਨੇ ਤਾਂ ਵੀ ਜਿਹੜਾ ਵਾ ਮੈਨੂੰ ਉੱਥੇ ਜੀਣ ਨਹੀਂ ਦਿੰਦੇ, ਰੋਜ਼ ਮਾਰਦੇ ਕੁੱਟਦੇ ਆ। ਸੱਸ ਸਹੁਰੇ ਨਿੱਤ ਤਾਨੇ ਦਿੰਦੇ, ਜੇਠ ਕਹਿੰਦਾ ਕਿ ਮੇਰੇ ਨਾਲ ਹੋਰ ਰਿਲੇਸ਼ਨ ਬਣਾ। ਉਹਨਾਂ ਨੇ ਮੇਰੀਆਂ ਗੰਦੀਆਂ ਵੀਡੀਓ ਤੱਕ ਬਣਾ ਕੇ ਰੱਖੀਆਂ ਹੋਈਆਂ, ਜਿਨ੍ਹਾਂ ਤੋਂ ਮੈਨੂੰ ਟੌਰਚਰ ਕੀਤਾ ਜਾਂਦੇ ਅੱਜ ਦੇ ਦਿਨ ਤੱਕ ਕਿ ਆਹ ਉਹ ਜਿਹੜੀਆਂ ਸਾਰੇ ਵਾਇਰਲ ਕਰ ਦੇਣੀਆਂ ਹੈਗੀਆਂ ਆ, ਤੂੰ ਜਿਹੜੀਆਂ ਵੀਡੀਓ ਅਸੀਂ ਤੇ ਰੱਖੀਆਂ ਵਾ, ਤੂੰ ਤਲਾਕ ਦੇ ਦੇ ਮੈਨੂੰ, ਸਾਰੇ ਏਰੀਏ ਦੇ ਵਿੱਚ ਤੇਰੀਆਂ ਵਾਇਰਲ ਹੋਣਗੀਆਂ। ਜੇ ਮੈਂ ਆਪਣੇ ਘਰ ਦੇ ਵਿੱਚ ਰਹਿੰਦੀ ਆ, ਰਾਤ ਨੂੰ ਸਰ ਇੱਥੋਂ ਤੱਕ ਸੌਣ ਦੀਆਂ ਸਾਰੀਆਂ ਵੀਡੀਓ, ਨਿਊਡ ਫੋਟੋ ਉਹਨਾਂ ਨੇ ਸਰ ਖਿੱਚੀਆਂ ਹੋਈਆਂ ਮੇਰੀਆਂ। ਉਹ ਤੋਂ ਮੈਨੂੰ ਇੰਨਾ ਜ਼ਿਆਦਾ ਬਲੈਕਮੇਲ ਕੀਤਾ ਜਾ ਰਿਹਾ ਆ ਕਿ ਤੂੰ ਸਾਡੇ ਨਾਲ ਰਹਿ, ਮੇਰੇ ਭਰਾ ਨਾਲ ਇਹ ਸਾਰਾ ਕੁਝ ਕਰ, ਨਹੀਂ ਤੇ ਮੈਂ ਸਾਰੀਆਂ ਤੇਰੀਆਂ ਵਾਇਰਲ ਕਰ ਦੂੰਗਾ ਵੀਡੀਓ। ਸਰ ਮੈਂ ਉੱਥੇ ਕਿਸ ਤਰ੍ਹਾਂ ਸੇਫ ਆ? ਮੈਨੂੰ ਉੱਥੋਂ ਦਾ ਇਨਸਾਫ ਦਿਵਾਇਆ ਜਾਵੇ। ਸਰ ਜਿਹੜੇ ਨਿਰਮਲ ਸਿੰਘ ਭਾਜੀ ਨਿੰਮਾ ਜੀ ਆ ਸਰ, ਸਾਡੇ ਮੁਹੱਲੇ ਦੇ ਮੋਹਤਬਰ ਹੈਗੇ ਆ, ਮੈਂ ਉਹਨਾਂ ਨੂੰ ਨਾਲ ਲੈ ਕੇ ਇੱਥੋਂ ਜਾ ਰਹੀ ਹਾਂ ਕਿਉਂਕਿ ਮੇਰੇ ਮਾਪਿਓ ਦੋਵੇਂ ਹੈਂਡੀਕੈਪ ਹੈਗੇ ਆ। ਮੈਂ ਉਹਨਾਂ ਦੇ ਖਾਤਰ ਮੈਨੂੰ ਕੋਈ ਇਨਸਾਫ ਦਿਵਾਇਆ ਜਾਵੇ। ਉਹਨਾਂ ਕੋਲ ਰੋਜ਼ ਰੋਜ਼ ਨਹੀਂ ਜਾਇਆ ਜਾਂਦਾ। ਜੇ ਮੈਂ ਇਸ ਕਰਕੇ ਉਹਨਾਂ ਨੂੰ ਨਾਲ ਲੈ ਕੇ ਜਾ ਰਹੀ ਹਾਂ ਸਰ, ਤਾਂ ਵੀ ਉਹਨਾਂ ਤੇ ਗਲਤ ਬਲੇਮ ਲਗਾਇਆ ਜਾ ਰਿਹਾ ਆ। ਇੱਕ ਅਮਰਪ੍ਰੀਤ ਮੇਰਾ ਬ੍ਰਦਰ ਬਣਿਆ ਆ, ਉਹਦੇ ਤੇ ਵੀ ਉਹਨਾਂ ਨੇ ਨਜਾਇਜ਼ ਇਲਜ਼ਾਮ ਲਗਾਏ ਆ ਕਿ ਇਹ ਸਾਡਾ ਘਰ ਤੋੜਨ ਦੇ ਵਿੱਚ, ਜਦ ਕਿ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਸਾਰੇ ਜਾਣ ਉਹਨਾਂ ਦੇ ਘਰ ਦੇ ਵਿੱਚ ਜਿੰਨੇ ਮੈਂਬਰ ਹੈਗੇ ਸਰ, ਸਾਰੇ ਦੇ ਸਾਰੇ ਹੀ ਜਿਹੜੇ ਆ ਉਹ ਮੈਨੂੰ ਇਸ ਤਰ੍ਹਾਂ ਤੰਗ ਪਰੇਸ਼ਾਨ ਕਰਦੇ। ਸਰ ਮੈਂ ਕਿਸ ਤਰ੍ਹਾਂ ਰਹਿ ਸਕਦੀ ਹਾਂ ਉੱਥੇ? ਸਰ ਮੈਂ ਤੁਹਾਨੂੰ ਇਹ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਮੈਡਮ ManishaGulati ਜੀ ਨੂੰ ਤੇ ਸਰ ਪੰਜਾਬ ਪੁਲਿਸ ਜਿਹੜੇ ਕਮਿਸ਼ਨਰ ਨੇ ਸਰ, ਉਹਨਾਂ ਨੂੰ ਮੈਂ ਬੇਨਤੀ ਕਰਦੀ ਹਾਂ ਸਰ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਤੇ ਮੈਨੂੰ ਸਰ ਮੇਰਾ ਇਨਸਾਫ ਦਿਵਾਇਆ ਜਾਵੇ।
ਸਰ, ਮੈਂ ਪੜ੍ਹੀ ਲਿਖੀ ਹੋਣ ਦੇ ਨਾਤੇ ਉਹਨਾਂ ਨੇ ਮੇਰੇ ਨਾਲ ਝੂਠ ਬੋਲ ਕੇ ਸਾਰਾ ਰਿਸ਼ਤਾ ਕੀਤਾ ਆ ਕਿ ਮੁੰਡਾ ਸਾਡਾ ਗ੍ਰੈਜੂਏਟ ਆ, ਪਲੱਸ ਟੂ ਵੀ ਉਹਦੇ ਕੋਲ ਕੋਈ ਵੀ ਅੱਜ ਦੇ ਟਾਈਮ ਦੇ ਵਿੱਚ ਨਾ ਪਲੱਸ ਟੂ ਦਾ ਸਰਟੀਫਿਕੇਟ ਹੈਗਾ, ਨਾ ਸਰ ਕੋਈ ਵੀ ਉਹਦੇ ਕੋਲ ਸਰਟੀਫਿਕੇਟ ਤੱਕ ਨਹੀਂ ਹੈਗਾ। ਸਰ, ਇੰਨਾ ਮੇਰੇ ਨਾਲ ਝੂਠ ਬੋਲਿਆ ਗਿਆ ਸਰ। ਮੇਰੇ ਮਾਂ ਪਿਓ ਨੇ ਕੋਈ ਫੋਨ ਛੱਡ ਕਰਨ ਦਾ ਉਹਨਾਂ ਨੇ ਟਾਈਮ ਨਹੀਂ ਦਿੱਤਾ, ਕੁਝ ਨਹੀਂ ਕੀਤਾ। ਉਸੇ ਟਾਈਮ ਕਹਿੰਦੇ ਆ ਕਿ ਤੂੰ ਅੱਜ ਹੀ ਸਾਡੇ ਨਾਲ ਇਹਦਾ ਅੱਜ ਹੀ ਵਿਆਹ ਕਰੋ। ਸਰ, ਉਹਨਾਂ ਨੇ ਵਿਚੋਲਾ ਵੀ ਜਿਹੜਾ ਪਾਇਆ ਵਾ ਸਰ, ਉਹਨਾਂ ਨੇ ਨੋਟਾਂ ਦੇ ਨਾਲ ਖਰੀਦਿਆ ਗਿਆ ਉਹਨਾਂ ਕੋਲੋਂ। ਉਹਨਾਂ ਨੇ ਬਾਰਾਂ ਹਜ਼ਾਰ ਰੁਪਈਆ ਵਿਚੋਲੇ ਨੇ ਵੀ ਰਿਸ਼ਤਾ ਕਰਨ ਦਾ ਪੈਸੇ ਲਏ, ਜੋ ਕਿ ਉਹਨਾਂ ਦਾ ਵਿਕਿਆ ਹੋਇਆ ਸੀ ਸਰ। ਸਰ, ਮੇਰਾ ਵਿਆਹ ਪਿਛਲੇ ਸਾਲ ਚੌਦਾਂ ਜੂਨ ਨੂੰ ਦਵਿੰਦਰ ਸਿੰਘ ਦੇ ਨਾਲ ਮੇਰੇ ਮਾਤਾ ਪਿਤਾ ਦੀ ਮਰਜ਼ੀ ਦੇ ਨਾਲ ਹੋਇਆ ਸੀ ਸਰ। ਮੇਰੇ ਮਾਤਾ ਪਿਤਾ ਦੋਨੋਂ ਹੈਂਡੀਕੈਪ ਨੇ ਸਰ। ਉਹਨਾਂ ਨੇ ਮੈਨੂੰ ਪੜ੍ਹਾ ਲਿਖਾ ਕੇ ਮੇਰਾ ਵਿਆਹ ਕਰਨ ਦਾ ਖਰਚਾ ਸਾਰਾ ਕੀਤਾ ਸਰ ਉਹਨਾਂ ਨੇ। ਉਸ ਤੋਂ ਬਾਅਦ ਵਿਆਹ ਤੋਂ ਦੋ ਮਹੀਨਿਆਂ ਬਾਅਦ ਹੀ ਮੈਨੂੰ ਜਿਹੜਾ ਆ ਘਰੇ ਦਾਜ ਤੋਂ ਤੰਗ ਕਰਨਾ ਸ਼ੁਰੂ ਕਰ ਦਿੱਤਾ। ਮੇਰੇ ਮਾਪਿਓ ਜਿਹੜੇ ਆ ਉਹ ਦਾਜ ਦੇਣ ਦੇ ਕਾਬਿਲ ਨਹੀਂ ਹੈਗੇ, ਉਹ ਵਿਆਹ ਦਾ ਖਰਚਾ ਅੱਜ ਤੱਕ ਉਤਾਰ ਰਹੇ ਆ। ਸਰ, ਉਹਨਾਂ ਨੇ ਮੈਨੂੰ ਦਾਜ ਦੇ ਨਾਲ ਲਿਆਉਣ ਦੇ ਬਦਲੇ ਕਾਫੀ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਜੇਠ ਨੇ ਕਿਹਾ ਕਿ ਜੇ ਤੂੰ ਦਾਜ ਨਹੀਂ ਲਿਆਉਣਾ ਤੇ ਫਿਰ ਮੇਰੇ ਨਾਲ ਨਜਾਇਜ਼ ਸੰਬੰਧ ਬਣਾ। ਜੇ ਮੈਂ ਇਹਨਾਂ ਚੀਜ਼ਾਂ ਦਾ ਵਿਰੋਧ ਕਰਕੇ ਆਪਣੇ ਪਤੀ ਦਵਿੰਦਰ ਸਿੰਘ ਨੂੰ ਦੱਸਿਆ ਤੇ ਸਰ ਉਹਨਾਂ ਨੇ ਵੀ ਅੱਗੋਂ ਕਿਹਾ ਕਿ ਤੈਨੂੰ ਸਾਡੇ ਘਰ ਦੇ ਵਿੱਚ ਰਹਿਣ ਵਾਸਤੇ ਇਹ ਸਾਰਾ ਕੁਝ ਕਰਨਾ ਹੀ ਪੈਣਾ, ਘਰ ਦੀਆਂ ਗੱਲਾਂ ਘਰ ਦੇ ਵਿੱਚ ਹੀ ਰਹਿ ਜਾਣਗੀਆਂ। ਸਰ, ਮੈਂ ਇੱਕ ਇੱਜ਼ਤਦਾਰ ਪਰਿਵਾਰ ਦੇ ਵਿੱਚੋਂ ਹੈਗੀ ਆ ਤੇ ਮੈਨੂੰ ਇਹ ਸਾਰੀਆਂ ਗੱਲਾਂ ਚੰਗੀਆਂ ਨਹੀਂ ਲੱਗੀਆਂ। ਦਵਿੰਦਰ ਦੇ ਜਿਹੜੇ ਯਾਰ ਦੋਸਤ ਵੀ ਹੈਗੇ ਆ, ਸ਼ਾਨਾ, ਜਸਪ੍ਰੀਤ, ਪ੍ਰਿੰਸ, ਇਹ ਸਾਰੇ ਘਰ ਦੇ ਵਿੱਚ ਜਦੋਂ ਵੀ ਆਉਂਦੇ ਮੇਰੇ ਵੱਲ ਮਾੜੀ ਨਿਗਾਹ ਨਾਲ ਦੇਖਦੇ ਸਰ। ਸਰ, ਮੈਂ ਇਹਨਾਂ ਚੀਜ਼ਾਂ ਦਾ ਕਈ ਵਾਰੀ ਉਹਨੂੰ ਕਿਹਾ ਕਿ ਇਹਨਾਂ ਨੂੰ ਘਰ ਦੇ ਵਿੱਚ ਨਾ ਬੁਲਾਓ, ਇਹ ਬਹੁਤ ਗੰਦੀ ਨਿਗਾਹ ਦੇ ਨਾਲ ਦੇਖਦੇ ਆ। ਉਹਨੇ ਅੱਗੋਂ ਕਦੀ ਵੀ ਕੋਈ ਇਹਨਾਂ ਦਾ ਵਿਰੋਧ ਨਹੀਂ ਕੀਤਾ, ਬਲਕਿ ਇਹਨਾਂ ਨੂੰ ਰੋਜ਼ ਦੇ ਰੋਜ਼ ਸਾਡੇ ਘਰੇ ਲੈ ਕੇ ਆਉਣਾ ਸ਼ੁਰੂ ਕਰ ਦਿੱਤਾ ਉਹਨੇ ਸਰ। ਇਸ ਤੋਂ ਬਾਅਦ ਸਰ ਅੱਜ ਉਹਨੇ ਵੀਡੀਓ ਬਣਾ ਕੇ ਨਿਰਮਲ ਭਾਜੀ, ਜਿਹੜੇ ਮੇਰੇ ਮਾਪਿਓ ਨਹੀਂ ਜਾ ਸਕਦੇ ਹੈਗੇ ਥਾਣਿਆਂ ਦੇ ਵਿੱਚ ਸਰ, ਉਹਨਾਂ ਨੇ ਕਰਕੇ ਮੈਂ ਜਿਹੜਾ ਵਾ ਆਪਣੇ ਮਹੱਲੇ ਦੇ ਮੋਹਤਬਰ ਬੰਦੇ ਜਿਹੜੇ ਕੌਂਸਲਰ ਨੇ ਸਰ, ਸਾਡੇ ਭਾਜੀ ਨਿਰਮਲ ਸਿੰਘ ਨਿੰਮਾ ਜੀ, ਉਹਨਾਂ ਨੂੰ ਲੈ ਕੇ ਗਈ ਆ ਤੇ ਉਹਨਾਂ ਤੇ ਉਲਟਾ ਐਕਸ਼ਨ ਕਰ ਦਿੱਤਾ ਗਿਆ ਆ ਕਿ ਇਹ ਜਿਹੜੇ ਆ ਮੇਰਾ ਘਰ ਤੋੜਨ ਦੇ ਵਿੱਚ ਰੱਖ ਰਹੇ ਆ। ਸਰ, ਉਹਨਾਂ ਦੇ ਘਰ ਪਰਿਵਾਰ ਦੇ ਵਿੱਚੋਂ ਸਾਰੇ ਜਿਹੜੇ ਆ ਮੈਨੂੰ ਰੋਜ਼ ਤਾਨੇ ਮਿਹਣੇ ਦਿੰਦੇ ਰਹਿੰਦੇ ਆ, ਇੰਨੀਆਂ ਗੰਦੀਆਂ ਹਰਕਤਾਂ ਕਰਨ ਦੇ ਬਾਰੇ ਜਿਹੜਾ ਉਹ ਬੋਲਦੇ ਰਹਿੰਦੇ। ਇੱਥੋਂ ਤੱਕ ਸਰ ਮੈਨੂੰ ਇਹ ਗੱਲ ਦੱਸਦਿਆਂ ਵੀ ਸ਼ਰਮ ਆ ਰਹੀ ਹੈ ਕਿ ਜਿਹੜੇ ਮੇਰੇ ਅੰਡਰ ਗਾਰਮੈਂਟਸ ਹੈਗੇ ਆ, ਉਹ ਵੀ ਮੈਂ ਆਪਣੇ ਪੇਕਿਆਂ ਤੋਂ ਆ ਕੇ ਮੰਗਦੀ ਪਈ ਆ ਸਰ। ਮੈਨੂੰ ਇੱਕ ਚਵਾਨੀ ਤੱਕ ਦਾ ਖਰਚਾ ਨਹੀਂ ਦਿੱਤਾ ਜਾ ਰਿਹਾ ਉੱਥੋਂ। ਜਦੋਂ ਵੀ ਮੈਂ ਇਹਨਾਂ ਨੂੰ ਕਹਿੰਦੀ ਆ ਕਿ ਮੈਨੂੰ ਕੋਈ ਕੰਮ ਕਾਰ ਕਰ ਲਓ, ਅੱਗੋਂ ਕਲੇਸ਼ ਕਰਨਾ, ਮੈਨੂੰ ਮਾਰਨਾ ਕੁੱਟਣਾ। ਸਰ, ਮੈਨੂੰ ਮੈਂ ਕੀ ਕਰਾਂ ਉੱਥੇ ਮੈਨੂੰ ਰਹਿ ਕੇ? ਮੈਨੂੰ ਇਹ ਦੱਸੋ ਕਿ ਮੈਂ ਮੇਰਾ ਉੱਥੇ ਕੀ ਹੈਗਾ ਆ, ਜਦ ਮੈਂ ਆਪਣਾ ਸਾਰਾ ਖਰਚਾ ਪਾਣੀ ਆਪਣੇ ਪੇਕਿਆਂ ਤੋਂ ਲੈਣਾ ਵਾ, ਸਾਰਾ ਕੁਝ ਇਹਨਾਂ ਤੋਂ ਇੱਥੋਂ ਆਣ ਕੇ ਲੈਣਾ ਵਾ ਸਰ, ਤੇ ਮੇਰਾ ਉੱਥੇ ਰਹਿਣ ਦਾ ਕੀ ਹੈਗਾ ਆ? ਸਰ, ਮੈਨੂੰ ਉਲਟਾ ਰੋਜ਼ ਦਾਜ ਦਾਜ ਕਰਦੇ ਰਹਿਣਾ। ਇੱਥੋਂ ਤੱਕ ਕਿ ਮੇਰੇ ਘਰ ਦੇ ਅੱਗੋਂ ਆ ਕੇ ਅਲਮਾਰੀ ਲੈ ਕੇ ਗਏ, ਮੇਰੀ ਸਿਲਾਈ ਮਸ਼ੀਨ ਇੱਥੇ ਪਈ ਸੀ ਉਹ ਵੀ ਲੈ ਕੇ ਗਏ, ਮੈਨੂੰ ਰਜਾਈ, ਸਾਰੇ ਸਟੀਲ ਦੇ ਭਾਂਡੇ ਜੋ ਜੋ ਉਹਨਾਂ ਨੇ ਮੰਗਦੇ ਰਹੇ ਮੈਨੂੰ ਸਰ, ਸਾਰਾ ਕੁਝ ਮੈਂ ਇੱਥੋਂ ਲੈ ਕੇ ਜਾਂਦੀ ਰਹੀ ਹਾਂ। ਮੇਰੇ ਪੇਕੇ ਮਾਂ ਪਿਓ ਨੇ ਮਤਲਬ ਔਖੇ ਹੋ ਕੇ ਸਾਰਾ ਕੁਝ ਮੈਨੂੰ ਦਿੱਤਾ ਆ।
ਸਰ, ਉਹਨਾਂ ਨੇ ਤਾਂ ਵੀ ਜਿਹੜਾ ਵਾ ਮੈਨੂੰ ਉੱਥੇ ਜੀਣ ਨਹੀਂ ਦਿੰਦੇ, ਰੋਜ਼ ਮਾਰਦੇ ਕੁੱਟਦੇ ਆ, ਸੱਸ ਸਹੁਰੇ ਨਿੱਤ ਤਾਨੇ ਦਿੰਦੇ। ਜੇਠ ਕਹਿੰਦਾ ਕਿ ਮੇਰੇ ਨਾਲ ਹੋਰ ਰਿਲੇਸ਼ਨ ਬਣਾ। ਉਹਨਾਂ ਨੇ ਮੇਰੀਆਂ ਗੰਦੀਆਂ ਵੀਡੀਓ ਤੱਕ ਬਣਾ ਕੇ ਰੱਖੀਆਂ ਹੋਈਆਂ, ਜਿਨ੍ਹਾਂ ਤੋਂ ਮੈਨੂੰ ਟੌਰਚਰ ਕੀਤਾ ਜਾਂਦੇ ਅੱਜ ਦੇ ਦਿਨ ਤੱਕ ਕਿ ਆਹ ਉਹ ਜਿਹੜੀਆਂ ਅਸੀਂ ਸਾਰੇ ਵਾਇਰਲ ਕਰ ਦੇਣੀਆਂ ਹੈਗੀਆਂ ਆ, ਤੂੰ ਜਿਹੜੀਆਂ ਵੀਡੀਓ ਅਸੀਂ ਤੇ ਰੱਖੀਆਂ ਵਾ, ਤੂੰ ਤਲਾਕ ਦੇ ਦੇ ਮੈਨੂੰ, ਸਾਰੇ ਏਰੀਆ ਦੇ ਵਿੱਚ ਤੇਰੀਆਂ ਵਾਇਰਲ ਹੋਣਗੀਆਂ। ਜੇ ਮੈਂ ਆਪਣੇ ਘਰ ਦੇ ਵਿੱਚ ਰਹਿੰਦੀ ਆ, ਰਾਤ ਨੂੰ ਸਰ ਇੱਥੋਂ ਤੱਕ ਸੌਣ ਦੀਆਂ ਸਾਰੀਆਂ ਵੀਡੀਓ, ਨਿਊਡ ਫੋਟੋ ਉਹਨਾਂ ਨੇ ਸਰ ਖਿੱਚੀਆਂ ਹੋਈਆਂ ਮੇਰੀਆਂ। ਉਹ ਤੋਂ ਮੈਨੂੰ ਇੰਨਾ ਜ਼ਿਆਦਾ ਬਲੈਕਮੇਲ ਕੀਤਾ ਜਾ ਰਿਹਾ ਆ ਕਿ ਤੂੰ ਸਾਡੇ ਨਾਲ ਰਹਿ, ਮੇਰੇ ਭਰਾ ਨਾਲ ਇਹ ਸਾਰਾ ਕੁਝ ਕਰ, ਨਹੀਂ ਤੇ ਮੈਂ ਸਾਰੀਆਂ ਤੇਰੀਆਂ ਵਾਇਰਲ ਕਰ ਦੂੰਗਾ ਵੀਡੀਓ। ਸਰ, ਮੈਂ ਉੱਥੇ ਕਿਸ ਤਰ੍ਹਾਂ ਸੇਫ ਹਾਂ? ਮੈਨੂੰ ਉੱਥੋਂ ਦਾ ਇਨਸਾਫ ਦਿਵਾਇਆ ਜਾਵੇ। ਸਰ, ਜਿਹੜੇ ਨਿਰਮਲ ਸਿੰਘ ਭਾਜੀ ਨਿੰਮਾ ਜੀ ਆ ਸਰ, ਸਾਡੇ ਮੁਹੱਲੇ ਦੇ ਮੋਹਤਬਰ ਹੈਗੇ ਆ, ਮੈਂ ਉਹਨਾਂ ਨੂੰ ਨਾਲ ਲੈ ਕੇ ਇੱਥੋਂ ਜਾ ਰਹੀ ਹਾਂ ਕਿਉਂਕਿ ਮੇਰੇ ਮਾਂ ਪਿਓ ਦੋਵੇਂ ਹੈਂਡੀਕੈਪ ਹੈਗੇ ਆ। ਮੈਂ ਉਹਨਾਂ ਦੀ ਖਾਤਰ ਮੈਨੂੰ ਕੋਈ ਇਨਸਾਫ ਦਿਵਾਇਆ ਜਾਵੇ। ਉਹਨਾਂ ਕੋਲ ਰੋਜ਼ ਰੋਜ਼ ਨਹੀਂ ਜਾਇਆ ਜਾਂਦਾ। ਜੇ ਮੈਂ ਇਸ ਕਰਕੇ ਉਹਨਾਂ ਨੂੰ ਨਾਲ ਲੈ ਕੇ ਜਾ ਰਹੀ ਹਾਂ ਸਰ, ਤਾਂ ਵੀ ਉਹਨਾਂ ਤੇ ਗਲਤ ਬਲੇਮ ਲਗਾਇਆ ਜਾ ਰਿਹਾ ਆ। ਇੱਕ ਅਮਰਪ੍ਰੀਤ ਮੇਰਾ ਬ੍ਰਦਰ ਬਣਿਆ ਆ, ਉਹਦੇ ਤੇ ਵੀ ਉਹਨਾਂ ਨੇ ਨਜਾਇਜ਼ ਇਲਜ਼ਾਮ ਲਗਾਏ ਆ ਕਿ ਇਹ ਸਾਡਾ ਘਰ ਤੋੜਨ ਦੇ ਵਿੱਚ, ਜਦ ਕਿ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਸਾਰੇ ਜਾਣ ਉਹਨਾਂ ਦੇ ਘਰ ਦੇ ਵਿੱਚ ਜਿੰਨੇ ਮੈਂਬਰ ਹੈਗੇ ਸਰ, ਸਾਰੇ ਦੇ ਸਾਰੇ ਹੀ ਜਿਹੜੇ ਆ ਉਹ ਮੈਨੂੰ ਇਸ ਤਰ੍ਹਾਂ ਤੰਗ ਪਰੇਸ਼ਾਨ ਕਰਦੇ। ਸਰ, ਮੈਂ ਕਿਸ ਤਰ੍ਹਾਂ ਰਹਿ ਸਕਦੀ ਹਾਂ ਉੱਥੇ? ਸਰ, ਮੈਂ ਤੁਹਾਨੂੰ ਇਹ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਮੈਡਮ ManishaGulati ਜੀ ਨੂੰ ਤੇ ਸਰ ਪੰਜਾਬ ਪੁਲਿਸ ਜਿਹੜੇ ਕਮਿਸ਼ਨਰ ਨੇ ਸਰ, ਉਹਨਾਂ ਨੂੰ ਮੈਂ ਬੇਨਤੀ ਕਰਦੀ ਹਾਂ ਸਰ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਤੇ ਮੈਨੂੰ ਸਰ ਮੇਰਾ ਇਨਸਾਫ ਦਿਵਾਇਆ ਜਾਵੇ। ਸਰ, ਮੈਂ ਪੜ੍ਹੀ ਲਿਖੀ ਹੋਣ ਦੇ ਨਾਤੇ ਉਹਨਾਂ ਨੇ ਮੇਰੇ ਨਾਲ ਝੂਠ ਬੋਲ ਕੇ ਸਾਰਾ ਰਿਸ਼ਤਾ ਕੀਤਾ ਆ ਕਿ ਮੁੰਡਾ ਸਾਡਾ ਗ੍ਰੈਜੂਏਟ ਆ, ਪਲੱਸ ਟੂ ਵੀ ਉਹਦੇ ਕੋਲ ਕੋਈ ਵੀ ਅੱਜ ਦੇ ਟਾਈਮ ਦੇ ਵਿੱਚ ਨਾ ਪਲੱਸ ਟੂ ਦਾ ਸਰਟੀਫਿਕੇਟ ਹੈਗਾ, ਨਾ ਸਰ ਕੋਈ ਵੀ ਉਹਦੇ ਕੋਲ ਸਰਟੀਫਿਕੇਟ ਤੱਕ ਨਹੀਂ ਹੈਗਾ। ਸਰ, ਇੰਨਾ ਮੇਰੇ ਨਾਲ ਝੂਠ ਬੋਲਿਆ ਗਿਆ ਸਰ। ਮੇਰੇ ਮਾਂ ਪਿਓ ਨੇ ਕੋਈ ਫੋਨ ਛੱਡ ਕਰਨ ਦਾ ਉਹਨਾਂ ਨੇ ਟਾਈਮ ਨਹੀਂ ਦਿੱਤਾ, ਕੁਝ ਨਹੀਂ ਕੀਤਾ। ਉਸੇ ਟਾਈਮ ਕਹਿੰਦੇ ਆ ਕਿ ਤੂੰ ਅੱਜ ਹੀ ਸਾਡੇ ਨਾਲ ਇਹਦਾ ਅੱਜ ਹੀ ਵਿਆਹ ਕਰੋ। ਸਰ, ਉਹਨਾਂ ਨੇ ਵਿਚੋਲਾ ਵੀ ਜਿਹੜਾ ਪਾਇਆ ਵਾ ਸਰ, ਉਹਨਾਂ ਨੇ ਨੋਟਾਂ ਦੇ ਨਾਲ ਖਰੀਦਿਆ ਗਿਆ ਉਹਨਾਂ ਕੋਲੋਂ। ਉਹਨਾਂ ਨੇ ਬਾਰਾਂ ਹਜ਼ਾਰ ਰੁਪਈਆ ਵਿਚੋਲੇ ਨੇ ਵੀ ਰਿਸ਼ਤਾ ਕਰਨ ਦਾ ਪੈਸੇ ਲਏ, ਜੋ ਕਿ ਉਹਨਾਂ ਦਾ ਵਿਕਿਆ ਹੋਇਆ ਸੀ। ਸਰ, ਮੈਂ ਪ੍ਰਭਜੋਤ ਕੌਰ, ਜੋ ਕਿ ਗਲੀ ਨੰਬਰ ਚਾਰ ਕਪੂਰ ਨਗਰ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ। ਸਰ, ਮੇਰਾ ਵਿਆਹ ਪਿਛਲੇ ਸਾਲ ਚੌਦਾਂ ਜੂਨ ਨੂੰ ਦਵਿੰਦਰ ਸਿੰਘ ਦੇ ਨਾਲ ਮੇਰੇ ਮਾਤਾ ਪਿਤਾ ਦੀ ਮਰਜ਼ੀ ਦੇ ਨਾਲ ਹੋਇਆ ਸੀ। ਸਰ, ਮੇਰੇ ਮਾਤਾ ਪਿਤਾ ਦੋਨੋਂ ਹੈਂਡੀਕੈਪ ਨੇ। ਸਰ, ਉਹਨਾਂ ਨੇ ਮੈਨੂੰ ਪੜ੍ਹਾ ਲਿਖਾ ਕੇ ਮੇਰਾ ਵਿਆਹ ਤੱਕ ਦਾ ਖਰਚਾ ਸਾਰਾ ਕੀਤਾ ਸਰ ਉਹਨਾਂ ਨੇ। ਉਸ ਤੋਂ ਬਾਅਦ ਵਿਆਹ ਤੋਂ ਦੋ ਮਹੀਨਿਆਂ ਬਾਅਦ ਹੀ ਮੈਨੂੰ ਜਿਹੜਾ ਆ ਘਰੇ ਦਾਜ ਤੋਂ ਤੰਗ ਕਰਨਾ ਸ਼ੁਰੂ ਕਰ ਦਿੱਤਾ। ਮੇਰੇ ਮਾਂ ਪਿਓ ਜਿਹੜੇ ਆ ਉਹ ਦਾਜ ਦੇਣ ਦੇ ਕਾਬਿਲ ਨਹੀਂ ਹੈਗੇ, ਉਹ ਵਿਆਹ ਦਾ ਖਰਚਾ ਅੱਜ ਤੱਕ ਉਤਾਰ ਰਹੇ ਆ। ਸਰ, ਉਹਨਾਂ ਨੇ ਮੈਨੂੰ ਦਾਜ ਦੇ ਨਾਲ ਲਿਆਉਣ ਦੇ ਬਦਲੇ ਕਾਫੀ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਜੇਠ ਨੇ ਕਿਹਾ ਕਿ ਜੇ ਤੂੰ ਦਾਜ ਨਹੀਂ ਲਿਆਉਣਾ ਤੇ ਫਿਰ ਮੇਰੇ ਨਾਲ ਨਜਾਇਜ਼ ਸੰਬੰਧ ਬਣਾ।
ਜੇ ਮੈਂ ਇਹਨਾਂ ਚੀਜ਼ਾਂ ਦਾ ਵਿਰੋਧ ਕਰਕੇ ਆਪਣੇ ਪਤੀ ਦਵਿੰਦਰ ਸਿੰਘ ਨੂੰ ਦੱਸਿਆ ਤੇ ਸਰ ਉਹਨਾਂ ਨੇ ਵੀ ਅੱਗੋਂ ਕਿਹਾ ਕਿ ਤੈਨੂੰ ਸਾਡੇ ਘਰ ਦੇ ਵਿੱਚ ਰਹਿਣ ਵਾਸਤੇ ਇਹ ਸਾਰਾ ਕੁਝ ਕਰਨਾ ਹੀ ਪੈਣਾ, ਘਰ ਦੀਆਂ ਗੱਲਾਂ ਘਰ ਦੇ ਵਿੱਚ ਹੀ ਰਹਿ ਜਾਣਗੀਆਂ। ਸਰ ਮੈਂ ਇੱਕ ਇੱਜ਼ਤਦਾਰ ਪਰਿਵਾਰ ਦੇ ਵਿੱਚੋਂ ਹੈਗੀ ਆ ਤੇ ਮੈਨੂੰ ਇਹ ਸਾਰੀਆਂ ਗੱਲਾਂ ਚੰਗੀਆਂ ਨਹੀਂ ਲੱਗੀਆਂ। ਦਵਿੰਦਰ ਦੇ ਜਿਹੜੇ ਯਾਰ ਦੋਸਤ ਵੀ ਹੈਗੇ ਆ, ਸ਼ਾਨਾ, ਜਸਪ੍ਰੀਤ, ਪ੍ਰਿੰਸ, ਇਹ ਸਾਰੇ ਘਰ ਦੇ ਵਿੱਚ ਜਦੋਂ ਵੀ ਆਉਂਦੇ ਮੇਰੇ ਵੱਲ ਮਾੜੀ ਨਿਗਾਹ ਨਾਲ ਦੇਖਦੇ ਸਰ। ਸਰ ਮੈਂ ਇਹਨਾਂ ਚੀਜ਼ਾਂ ਦਾ ਕਈ ਵਾਰੀ ਉਹਨੂੰ ਕਿਹਾ ਕਿ ਇਹਨਾਂ ਨੂੰ ਘਰ ਦੇ ਵਿੱਚ ਨਾ ਬੁਲਾਓ, ਇਹ ਬਹੁਤ ਗੰਦੀ ਨਿਗਾਹ ਦੇ ਨਾਲ ਦੇਖਦੇ ਆ। ਉਹਨੇ ਅੱਗੋਂ ਕਦੀ ਵੀ ਕੋਈ ਇਹਨਾਂ ਦਾ ਵਿਰੋਧ ਨਹੀਂ ਕੀਤਾ, ਬਲਕਿ ਇਹਨਾਂ ਨੂੰ ਰੋਜ਼ ਦੇ ਰੋਜ਼ ਸਾਡੇ ਘਰੇ ਲੈ ਕੇ ਆਉਣਾ ਸ਼ੁਰੂ ਕਰ ਦਿੱਤਾ ਉਹਨੇ। ਸਰ ਇਸ ਤੋਂ ਬਾਅਦ ਸਰ ਅੱਜ ਉਹਨੇ ਵੀਡੀਓ ਬਣਾ ਕੇ ਨਿਰਮਲ ਭਾਜੀ, ਜਿਹੜੇ ਮੇਰੇ ਮਾਪਿਓ ਨਹੀਂ ਜਾ ਸਕਦੇ ਹੈਗੇ ਥਾਣਿਆਂ ਦੇ ਵਿੱਚ ਸਰ, ਉਹਨਾਂ ਦੇ ਕਰਕੇ ਮੈਂ ਜਿਹੜਾ ਵਾ ਆਪਣੇ ਮਹੱਲੇ ਦੇ ਮੋਹਤਬਰ ਬੰਦੇ ਜਿਹੜੇ ਕੌਂਸਲਰ ਨੇ ਸਰ, ਸਾਡੇ ਭਾਜੀ ਨਿਰਮਲ ਸਿੰਘ ਨਿੰਮਾ ਜੀ, ਉਹਨਾਂ ਨੂੰ ਲੈ ਕੇ ਗਈ ਆ ਤੇ ਉਹਨਾਂ ਤੇ ਉਲਟਾ ਐਕਸ਼ਨ ਕਰ ਦਿੱਤਾ ਗਿਆ ਆ ਕਿ ਇਹ ਜਿਹੜੇ ਆ ਮੇਰਾ ਘਰ ਤੋੜਨ ਦੇ ਵਿੱਚ ਰੱਖ ਰਹੇ ਆ। ਸਰ ਉਹਨਾਂ ਦੇ ਘਰ ਪਰਿਵਾਰ ਦੇ ਵਿੱਚੋਂ ਸਾਰੇ ਜਿਹੜੇ ਆ ਮੈਨੂੰ ਰੋਜ਼ ਤਾਨੇ ਮਿਹਣੇ ਦਿੰਦੇ ਰਹਿੰਦੇ ਆ, ਇੰਨੀਆਂ ਗੰਦੀਆਂ ਹਰਕਤਾਂ ਕਰਨ ਦੇ ਬਾਰੇ ਜਿਹੜਾ ਉਹ ਬੋਲਦੇ ਰਹਿੰਦੇ। ਇੱਥੋਂ ਤੱਕ ਸਰ ਮੈਨੂੰ ਇਹ ਗੱਲ ਦੱਸਦਿਆਂ ਵੀ ਸ਼ਰਮ ਆ ਰਹੀ ਹੈ ਕਿ ਜਿਹੜੇ ਮੇਰੇ ਅੰਡਰ ਗਾਰਮੈਂਟਸ ਹੈਗੇ ਆ ਉਹ ਵੀ ਮੈਂ ਆਪਣੇ ਪੇਕਿਆਂ ਤੋਂ ਆ ਕੇ ਮੰਗਦੀ ਪਈ ਆ। ਸਰ ਮੈਨੂੰ ਇੱਕ ਚਵਾਨੀ ਤੱਕ ਦਾ ਖਰਚਾ ਨਹੀਂ ਦਿੱਤਾ ਜਾ ਰਿਹਾ ਉੱਥੋਂ। ਜਦੋਂ ਵੀ ਮੈਂ ਇਹਨਾਂ ਨੂੰ ਕਹਿੰਦੀ ਆ ਕਿ ਮੈਨੂੰ ਕੋਈ ਕੰਮ ਕਾਰ ਕਰ ਲਓ, ਅੱਗੋਂ ਕਲੇਸ਼ ਕਰਨਾ, ਮੈਨੂੰ ਮਾਰਨਾ ਕੁੱਟਣਾ। ਸਰ ਮੈਨੂੰ ਮੈਂ ਕੀ ਕਰਾਂ ਉੱਥੇ, ਮੈਨੂੰ ਰਹਿ ਕੇ ਮੈਨੂੰ ਇਹ ਦੱਸੋ ਕਿ ਮੈਂ ਮੇਰਾ ਉੱਥੇ ਕੀ ਹੈਗਾ ਆ, ਜਦ ਮੈਂ ਆਪਣਾ ਸਾਰਾ ਖਰਚਾ ਪਾਣੀ ਆਪਣੇ ਪੇਕਿਆਂ ਤੋਂ ਲੈਣਾ ਵਾ, ਸਾਰਾ ਕੁਝ ਇਹਨਾਂ ਤੋਂ ਇੱਥੋਂ ਆਣ ਕੇ ਲੈਣਾ ਵਾ ਸਰ, ਤੇ ਮੇਰਾ ਉੱਥੇ ਰਹਿਣ ਦਾ ਕੀ ਹੈਗਾ ਆ? ਸਰ ਮੈਨੂੰ ਉਲਟਾ ਰੋਜ਼ ਦਾਜ ਦਾਜ ਕਰਦੇ ਰਹਿਣਾ। ਇੱਥੋਂ ਤੱਕ ਕਿ ਮੇਰੇ ਘਰ ਦੇ ਅੱਗੋਂ ਆ ਕੇ ਅਲਮਾਰੀ ਲੈ ਕੇ ਗਏ, ਮੇਰੀ ਸਿਲਾਈ ਮਸ਼ੀਨ ਇੱਥੇ ਪਈ ਸੀ ਉਹ ਵੀ ਲੈ ਕੇ ਗਏ, ਮੈਨੂੰ ਰਜਾਈ, ਸਾਰੇ ਸਟੀਲ ਦੇ ਭਾਂਡੇ ਜੋ ਜੋ ਉਹਨਾਂ ਨੇ ਮੰਗਦੇ ਰਹੇ ਮੈਨੂੰ ਸਰ ਸਾਰਾ ਕੁਝ ਮੈਂ ਇੱਥੋਂ ਲੈ ਕੇ ਜਾਂਦੀ ਰਹੀ ਹਾਂ। ਮੇਰੇ ਪੇਕੇ ਮਾਂ ਪਿਓ ਨੇ ਮਤਲਬ ਔਖੇ ਹੋ ਕੇ ਸਾਰਾ ਕੁਝ ਮੈਨੂੰ ਦਿੱਤਾ ਆ ਸਰ, ਉਹਨਾਂ ਨੇ ਤਾਂ ਵੀ ਜਿਹੜਾ ਵਾ ਮੈਨੂੰ ਉੱਥੇ ਜੀਣ ਨਹੀਂ ਦਿੰਦੇ, ਰੋਜ਼ ਮਾਰਦੇ ਕੁੱਟਦੇ ਆ, ਸੱਸ ਸਹੁਰੇ ਨਿੱਤ ਤਾਨੇ ਦਿੰਦੇ, ਜੇਠ ਕਹਿੰਦਾ ਕਿ ਮੇਰੇ ਨਾਲ ਹੋਰ ਰਿਲੇਸ਼ਨ ਬਣਾ। ਉਹਨਾਂ ਨੇ ਮੇਰੀਆਂ ਗੰਦੀਆਂ ਵੀਡੀਓ ਤੱਕ ਬਣਾ ਕੇ ਰੱਖੀਆਂ ਹੋਈਆਂ ਜਿਨ੍ਹਾਂ ਤੋਂ ਮੈਨੂੰ ਟੌਰਚਰ ਕੀਤਾ ਜਾਂਦੇ ਅੱਜ ਦੇ ਦਿਨ ਤੱਕ ਕਿ ਆਹ ਉਹ ਜਿਹੜੀਆਂ ਸਾਰੇ ਵਾਇਰਲ ਕਰ ਦੇਣੀਆਂ ਹੈਗੀਆਂ ਆ, ਤੂੰ ਜਿਹੜੀਆਂ ਵੀਡੀਓ ਅਸੀਂ ਤੇ ਰੱਖੀਆਂ ਵਾ, ਤੂੰ ਤਲਾਕ ਦੇ ਦੇ ਮੈਨੂੰ, ਸਾਰੇ ਏਰੀਏ ਦੇ ਵਿੱਚ ਤੇਰੀਆਂ ਵਾਇਰਲ ਹੋਣਗੀਆਂ। ਜੇ ਮੈਂ ਆਪਣੇ ਘਰ ਦੇ ਵਿੱਚ ਰਹਿੰਦੀ ਆ, ਰਾਤ ਨੂੰ ਸਰ ਇੱਥੋਂ ਤੱਕ ਸੌਣ ਦੀਆਂ ਸਾਰੀਆਂ ਵੀਡੀਓ, ਨਿਊਡ ਫੋਟੋ ਉਹਨਾਂ ਨੇ ਸਰ ਖਿੱਚੀਆਂ ਹੋਈਆਂ ਮੇਰੀਆਂ। ਉਹ ਤੋਂ ਮੈਨੂੰ ਇੰਨਾ ਜ਼ਿਆਦਾ ਬਲੈਕਮੇਲ ਕੀਤਾ ਜਾ ਰਿਹਾ ਆ ਕਿ ਤੂੰ ਸਾਡੇ ਨਾਲ ਰਹਿ, ਮੇਰੇ ਭਰਾ ਨਾਲ ਇਹ ਸਾਰਾ ਕੁਝ ਕਰ, ਨਹੀਂ ਤੇ ਮੈਂ ਸਾਰੀਆਂ ਤੇਰੀਆਂ ਵਾਇਰਲ ਕਰ ਦੂੰਗਾ ਵੀਡੀਓ। ਸਰ ਮੈਂ ਉੱਥੇ ਕਿਸ ਤਰ੍ਹਾਂ ਸੇਫ ਹਾਂ, ਮੈਨੂੰ ਉੱਥੋਂ ਦਾ ਇਨਸਾਫ ਦਿਵਾਇਆ ਜਾਵੇ। ਸਰ ਜਿਹੜੇ ਨਿਰਮਲ ਸਿੰਘ ਭਾਜੀ ਨਿੰਮਾ ਜੀ ਆ ਸਰ, ਸਾਡੇ ਮੁਹੱਲੇ ਦੇ ਮੋਹਤਬਰ ਹੈਗੇ ਆ, ਮੈਂ ਉਹਨਾਂ ਨੂੰ ਨਾਲ ਲੈ ਕੇ ਇੱਥੋਂ ਜਾ ਰਹੀ ਹਾਂ ਕਿਉਂਕਿ ਮੇਰੇ ਮਾਂ ਪਿਓ ਦੋਵੇਂ ਹੈਂਡੀਕੈਪ ਹੈਗੇ ਆ। ਮੈਂ ਉਹਨਾਂ ਦੇ ਖਾਤਰ ਮੈਨੂੰ ਕੋਈ ਇਨਸਾਫ ਦਿਵਾਇਆ ਜਾਵੇ। ਉਹਨਾਂ ਕੋਲ ਰੋਜ਼ ਰੋਜ਼ ਨਹੀਂ ਜਾਇਆ ਜਾਂਦਾ। ਜੇ ਮੈਂ ਇਸ ਕਰਕੇ ਉਹਨਾਂ ਨੂੰ ਨਾਲ ਲੈ ਕੇ ਜਾ ਰਹੀ ਹਾਂ ਸਰ, ਤਾਂ ਵੀ ਉਹਨਾਂ ਤੇ ਗਲਤ ਬਲੇਮ ਲਗਾਇਆ ਜਾ ਰਿਹਾ ਆ। ਇੱਕ ਅਮਰਪ੍ਰੀਤ ਮੇਰਾ ਬ੍ਰਦਰ ਬਣਿਆ ਆ, ਉਹਦੇ ਤੇ ਵੀ ਉਹਨਾਂ ਨੇ ਨਜਾਇਜ਼ ਇਲਜ਼ਾਮ ਲਗਾਏ ਆ ਕਿ ਇਹ ਸਾਡਾ ਘਰ ਤੋੜਨ ਦੇ ਵਿੱਚ, ਜਦ ਕਿ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਸਾਰੇ ਜਾਣ ਉਹਨਾਂ ਦੇ ਘਰ ਦੇ ਵਿੱਚ ਜਿੰਨੇ ਮੈਂਬਰ ਹੈਗੇ ਸਰ, ਸਾਰੇ ਦੇ ਸਾਰੇ ਹੀ ਜਿਹੜੇ ਆ ਉਹ ਮੈਨੂੰ ਇਸ ਤਰ੍ਹਾਂ ਤੰਗ ਪਰੇਸ਼ਾਨ ਕਰਦੇ। ਸਰ, ਮੈਂ ਕਿਸ ਤਰ੍ਹਾਂ ਰਹਿ ਸਕਦੀ ਹਾਂ ਉੱਥੇ? ਸਰ, ਮੈਂ ਤੁਹਾਨੂੰ ਇਹ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਮੈਡਮ ManishaGulati ਜੀ ਨੂੰ ਤੇ ਸਰ ਪੰਜਾਬ ਪੁਲਿਸ ਜਿਹੜੇ ਕਮਿਸ਼ਨਰ ਨੇ ਸਰ, ਉਹਨਾਂ ਨੂੰ ਮੈਂ ਬੇਨਤੀ ਕਰਦੀ ਹਾਂ ਸਰ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਤੇ ਮੈਨੂੰ ਸਰ ਮੇਰਾ ਇਨਸਾਫ ਦਿਵਾਇਆ ਜਾਵੇ। ਸਰ, ਮੈਂ ਪੜ੍ਹੀ ਲਿਖੀ ਹੋਣ ਦੇ ਨਾਤੇ ਉਹਨਾਂ ਨੇ ਮੇਰੇ ਨਾਲ ਝੂਠ ਬੋਲ ਕੇ ਸਾਰਾ ਰਿਸ਼ਤਾ ਕੀਤਾ ਆ ਕਿ ਮੁੰਡਾ ਸਾਡਾ ਗ੍ਰੈਜੂਏਟ ਆ, ਪਲੱਸ ਟੂ ਵੀ ਉਹਦੇ ਕੋਲ ਕੋਈ ਵੀ ਅੱਜ ਦੇ ਟਾਈਮ ਦੇ ਵਿੱਚ ਨਾ ਪਲੱਸ ਟੂ ਦਾ ਸਰਟੀਫਿਕੇਟ ਹੈਗਾ, ਨਾ ਸਰ ਕੋਈ ਵੀ ਉਹਦੇ ਕੋਲ ਸਰਟੀਫਿਕੇਟ ਤੱਕ ਨਹੀਂ ਹੈਗਾ। ਸਰ, ਇੰਨਾ ਮੇਰੇ ਨਾਲ ਝੂਠ ਬੋਲਿਆ ਗਿਆ ਸਰ। ਮੇਰੇ ਮਾਂ ਪਿਓ ਨੂੰ ਕੋਈ ਫੋਨ ਛੱਡ ਕਰਨ ਦਾ ਉਹਨਾਂ ਨੇ ਟਾਈਮ ਨਹੀਂ ਦਿੱਤਾ, ਕੁਝ ਨਹੀਂ ਕੀਤਾ। ਉਸੇ ਟਾਈਮ ਕਹਿੰਦੇ ਆ ਕਿ ਤੂੰ ਅੱਜ ਹੀ ਸਾਡੇ ਨਾਲ ਇਹਦਾ ਅੱਜ ਹੀ ਵਿਆਹ ਕਰੋ। ਸਰ, ਉਹਨਾਂ ਨੇ ਵਿਚੋਲਾ ਵੀ ਜਿਹੜਾ ਪਾਇਆ ਵਾ ਸਰ, ਉਹਨਾਂ ਨੇ ਨੋਟਾਂ ਦੇ ਨਾਲ ਖਰੀਦਿਆ ਗਿਆ ਉਹਨਾਂ ਕੋਲੋਂ। ਉਹਨਾਂ ਨੇ ਬਾਰਾਂ ਹਜ਼ਾਰ ਰੁਪਈਆ ਵਿਚੋਲੇ ਨੇ ਵੀ ਰਿਸ਼ਤਾ ਕਰਨ ਦਾ ਪੈਸੇ ਲਏ, ਜੋ ਕਿ ਉਹਨਾਂ ਦਾ ਵਿਕਿਆ ਹੋਇਆ ਸੀ ਸਰ। ਸਰ, ਮੇਰਾ ਵਿਆਹ ਪਿਛਲੇ ਸਾਲ ਚੌਦਾਂ ਜੂਨ ਨੂੰ ਦਵਿੰਦਰ ਸਿੰਘ ਦੇ ਨਾਲ ਮੇਰੇ ਮਾਤਾ ਪਿਤਾ ਦੀ ਮਰਜ਼ੀ ਦੇ ਨਾਲ ਹੋਇਆ ਸੀ ਸਰ। ਮੇਰੇ ਮਾਤਾ ਪਿਤਾ ਦੋਨੋਂ ਹੈਂਡੀਕੈਪ ਨੇ ਸਰ। ਉਹਨਾਂ ਨੇ ਮੈਨੂੰ ਪੜ੍ਹਾ ਲਿਖਾ ਕੇ ਮੇਰਾ ਵਿਆਹ ਤੱਕ ਦਾ ਖਰਚਾ ਸਾਰਾ ਕੀਤਾ ਸਰ ਉਹਨਾਂ ਨੇ। ਉਸ ਤੋਂ ਬਾਅਦ ਵਿਆਹ ਤੋਂ ਦੋ ਮਹੀਨਿਆਂ ਬਾਅਦ ਹੀ ਮੈਨੂੰ ਜਿਹੜਾ ਆ ਘਰੇ ਦਾਜ ਤੋਂ ਤੰਗ ਕਰਨਾ ਸ਼ੁਰੂ ਕਰ ਦਿੱਤਾ। ਮੇਰੇ ਮਾਪਿਓ ਜਿਹੜੇ ਆ ਉਹ ਦਾਜ ਦੇਣ ਦੇ ਕਾਬਿਲ ਨਹੀਂ ਹੈਗੇ, ਉਹ ਵਿਆਹ ਦਾ ਖਰਚਾ ਅੱਜ ਤੱਕ ਉਤਾਰ ਰਹੇ ਆ ਸਰ। ਉਹਨਾਂ ਨੇ ਮੈਨੂੰ ਦਾਜ ਦੇ ਨਾਲ ਲਿਆਉਣ ਦੇ ਬਦਲੇ ਕਾਫੀ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਜੇਠ ਨੇ ਕਿਹਾ ਕਿ ਜੇ ਤੂੰ ਦਾਜ ਨਹੀਂ ਲਿਆ।